ਸਿਹਤ ਖ ਸੰਭੀ ਊਰਸੋਂ ਤੁਸਾ ਚੀਹ ਤਉ ਤੇਠੇ ਸੱਚੇ ਬਾਦਸ਼ਾਹ ਮਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਬਾਦਸ਼ਾਹ ਸੇਸ਼ਾਦਸ਼ਾਹ ਜਿਸ ਪਾਸ ਬੈਠਿਆ ਸੋ ਸ਼ਬਨ ਦਾ ਵੇਸਾ ਸਤਨਾਮ ਛਿਰਿ ਵਾਹਿਗੁਰੂ ਸਭ ਜੀ ਸਲੋਕ ਮਹਲਾ 3 ਜੀ ਮਨ ਹਦ ਕੇ ਨਾ ਪਾਇਓ ਸਭ ਥਕੇ ਕਰਮ ਕਮਾਏ ਕਾ ਭਰਮ ਦੀ ਦੁਖ ਪਾਇਆ ਦੂਜੈ ਭਾਇ ਮਨਾਟ ਕਿਰੈ ਨਾ ਪਾਇਓ ਸੰਥੱਕੇ ਕਰਮ ਕਮਾਈ ਮਰ ਹਠ ਭੇਖ ਕਰ ਭਰਮ ਦੀ ਦੁਖ ਪਾਇਆ ਦੂਜੈ ਭਾਇ ਗਰੇਤ ਸਦ ਸਭ ਮੋਹ ਹੈ ਨਾਮ ਨਵਸ ਮਣਾਈ ਗੁਰ ਸੇਵਾ ਤੇ ਮਨ ਮਲ ਹੋਵੇ ਅਗਿਆਨ ਹਨੇਰਾ ਜਾਏ ਨਾਮ ਰਤਨ ਘਰ ਪ੍ਰਗਟ ਜਿਨਾਂ ਸ਼ੌਤ ਸਾਵਨਾ ਆਇਓ ਨਾਮ ਨ ਲਗੋ ਪਿਆਰ ਰਸਨਾ ਪਿੱਕਾ ਬੂਦਣਾ ਨਿਰਧਿਤ ਹੋਏ ਕੋਰ ਨਾਨਕ ਕਿਰਤ ਪਾਇ ਕਮਾਵਣਾ ਕੋਇ ਨ ਮਿਟਣ ਹ ਧੰਨ ਧੰਨ ਸਤਿਗੁਰੁ ਖ ਸਤਿਗੁਰੂ ਹਮਾਰਾ ਜਿਤ ਮਿਲਿਆ ਹਮਕੋ ਸ਼ਾਂਤੀ ਆਈ ਧੰਨ ਧੰਨ ਸਤਿਗੁਰੁ ਖ ਸਤਿਗੁਰੂ ਹਮਾਰਾ ਜਿਤ ਮਿਲਿਆ ਹਮਾਰ ਭਗਤ ਪਾਈ ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵਲਾਈ ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ ਜਿਨ ਵਰੇ ਮਿਤ ਹੋਂ ਕੋ ਸਭ ਸਉ ਦ੍ਰਿਸ਼ਟ ਦਿਖਾਈ ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸਿਆ ਧਨ ਧਨ ਹਰ ਗਿਆਨੀ ਸਤਿਗੁਰੂ ਹਮਾਰਾ ਜਿਨ ਗੈਰੀ ਮਿੱਤਰ ਹੋਂਕਾ ਸਭ ਸਉਂਦ੍ਰਿਸ਼ਟ ਦਿਖਾਈ ਧਨ ਧਨ ਸਤਿਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸਿਉ ਹਮਾਰੀ ਪੀਤ ਬਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ